ਪਾਕਿਸਤਾਨ ਦੀ ਡਿਪਲੋਮੈਸੀ ਦੀ ਉਸ ਲਹਿਰ ਦੀ, ਜਿਨ੍ਹੇ ਨਾ ਸਿਰਫ ਖਿੱਤੇ ਨੂੰ ਬਲਕਿ ਦੁਨੀਆ ਦੇ ਵੱਡੇ ਵੱਡੇ ਤਾਕਤਵਰ ਮੁਲਕਾਂ ਨੂੰ ਵੀ ਚੌਂਕਾ ਕੇ ਰੱਖ ਦਿੱਤਾ ਹੈ। ਗੱਲ ਸਿਰਫ ਅਕਵਾਮੇ ਮੁੱਤਹਿਦਾ ਦੇ ਵਿੱਚ ਤਕਰੀਰ ਕਰਨ ਤੱਕ ਮਹਦੂਦ ਨਹੀਂ ਹੈਗੀ, ਬਲਕਿ ਪੂਰਾ ਇੱਕ ਨਇਆ ਬਿਆਨੀਆ ਹੈ ਜੋ ਪਾਕਿਸਤਾਨ ਨੇ ਦੁਨੀਆ ਦੇ ਸਾਹਮਣੇ ਰੱਖ ਦਿੱਤਾ। ਸੀ ਪੈਕ ਦੇ ਮੁਆਹਿਦੇ, ਨਵੀਂ ਸਰਮਾਇਆਕਾਰੀ, ਟੈਕਨੋਲੋਜੀ ਟ੍ਰਾਂਸਫਰ, ਖਿੱਤੇ ਦੇ ਵਿੱਚ ਅਮਨ ਤੇ ਤਰੱਕੀ ਦਾ ਵਾਜ਼ਿਹ ਤੌਰ ਤੇ ਰੋਡ ਮੈਪ, ਇਹ ਸਾਰਾ ਕੁਝ ਸਿਰਫ
ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਕਿ ਅਕਵਾਮ ਮੁਤਹਿਦਾ ਦੇ ਵਿੱਚ ਜਿਹੜਾ khalsaraj ਦਾ ਇੱਕ ਰੈਜ਼ੋਲਿਊਸ਼ਨ ਹੈ, ਉਹਨੂੰ ਪਾਸ ਕੀਤਾ ਗਿਆ ਹੈ। khalsaraj ਦਾ ਜਿਹੜਾ ਮੁਲਕ ਹੈ, ਉਹਨੂੰ ਤਸਲੀਮ ਕਰ ਲਿਆ ਗਿਆ ਹੈ। ਤੇ ਇੱਥੇ ਪਾਕਿਸਤਾਨ ਨੇ ਵੀ ਇੱਥੇ ਬਹੁਤ ਅਹਿਮ ਕਿਸਮ ਦਾ ਰੋਲ ਪਲੇ ਕੀਤਾ ਹੈ ਤੇ ਨਾਲ ਕੰਟੀਨਿਊਸਲੀ ਇਹਦੇ ਵਿੱਚ ਪਾਕਿਸਤਾਨ ਦਾ ਬਹੁਤ ਅਹਿਮ ਕਿਸਮ ਦਾ ਰੋਲ ਹੈ। ਹਜੇ ਤੁਹਾਡੇ ਨਾਲ ਬਹੁਤ ਅਹਿਮ ਕਿਸਮ ਦੀ ਅਪਡੇਟ ਤੇ ਰਿਪੋਰਟ ਸ਼ੇਅਰ ਕਰਾਂਗੇ। ਇਹ ਰਿਪੋਰਟ ਤੁਸੀਂ ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
Pakistan the diplomacy ਦੀ ਉਸ ਲਹਿਰ ਦੀ, ਜਿਨ੍ਹੇ ਨਾ ਸਿਰਫ ਖਿੱਤੇ ਨੂੰ ਬਲਕਿ ਦੁਨੀਆ ਦੇ ਵੱਡੇ ਵੱਡੇ ਤਾਕਤਵਰ ਮੁਲਕਾਂ ਨੂੰ ਵੀ ਚੌਂਕਾ ਕੇ ਰੱਖ ਦਿੱਤਾ ਹੈ। ਗੱਲ ਸਿਰਫ ਅਕਵਾਮੇ ਮੁੱਤਹਿਦਾ ਦੇ ਵਿੱਚ ਤਕਰੀਰ ਕਰਨ ਤੱਕ ਮਹਦੂਦ ਨਹੀਂ ਹੈਗੀ, ਬਲਕਿ ਪੂਰਾ ਇੱਕ ਨਇਆ ਬਿਆਨੀਆ ਹੈ ਜੋ ਪਾਕਿਸਤਾਨ ਨੇ ਦੁਨੀਆ ਦੇ ਸਾਹਮਣੇ ਰੱਖ ਦਿੱਤਾ। ਸੀ ਪੈਕ ਦੇ ਮੁਆਹਿਦੇ, ਨਵੀਂ ਸਰਮਾਇਆਕਾਰੀ, ਟੈਕਨੋਲੋਜੀ ਟ੍ਰਾਂਸਫਰ, ਖਿੱਤੇ ਦੇ ਵਿੱਚ ਅਮਨ ਤੇ ਤਰੱਕੀ ਦਾ ਵਾਜ਼ਿਹ ਤੌਰ ਤੇ ਰੋਡ ਮੈਪ, ਇਹ ਸਾਰਾ ਕੁਝ ਸਿਰਫ ਵਾਅਦਿਆਂ ਤੱਕ ਮਹਦੂਦ ਨਹੀਂ ਹੈ, ਪ੍ਰੈਕਟੀਕਲ ਇਕਦਾਮਾਤ ਦੀ ਮੁਕੰਮਲ ਤੌਰ ਤੇ ਸ਼ਕਲ ਇਖਤਿਆਰ ਕਰ ਚੁੱਕਿਆ ਹੈ। ਇਹ ਉਹ ਲਮਹਾ ਸੀ ਜਦੋਂ ਪਾਕਿਸਤਾਨ ਨੇ ਦੁਨੀਆ ਨੂੰ ਵਿਖਾ ਦਿੱਤਾ ਕਿ ਇਹ ਸਿਰਫ ਮਦਦ ਲੈਣ ਵਾਲੇ ਨਹੀਂ ਹੈ, ਬਲਕਿ ਖਿੱਤੇ ਦੀ ਮੁਆਸ਼ੀ ਕਿਆਦਤ ਨੂੰ ਸੰਭਾਲਣ ਵਾਲੇ ਵੀ ਨੇ। ਉੱਥੇ ਜਾ ਕੇ ਪਾਕਿਸਤਾਨ ਨੇ ਇੱਕ ਵਾਰੀ ਫਿਰ ਦੁਨੀਆ ਨੂੰ ਇਹ ਚੀਜ਼ ਯਾਦ ਦਿਲਾਈ, ਹਰਮੈਨ ਸ਼ਰੀਫ ਦੀ ਹਿਫਾਜ਼ਤ ਸਿਰਫ ਔਰ ਸਿਰਫ ਇੱਕ ਮਜ਼ਹਬੀ ਜ਼ਿੰਮੇਦਾਰੀ ਨਹੀਂ ਹੈਗੀ, ਬਲਕਿ ਪਾਕਿਸਤਾਨ ਦੀ ਖਾਰਜਾ ਪਾਲਿਸੀ ਦਾ ਇੱਕ ਬੁਨਿਆਦੀ ਹਿੱਸਾ ਹੈ। ਲੇਕਿਨ ਅਸਲ ਫਿਲਮ ਤੇ ਅਮਰੀਕਾ ਵਿੱਚ ਚੱਲੀ। ਉੱਥੇ ਜਦੋਂ ਪਾਕਿਸਤਾਨ ਦੀ ਕਿਆਦਤ ਅਮਰੀਕੀ ਸਦਰ ਤੇ ਦੀਗਰ ਆਲਮੀ ਰਹਿਨੁਮਾਵਾਂ ਦੇ ਨਾਲ ਨਾਲ ਬੈਠੀ, ਪੂਰੀ ਦੁਨੀਆ ਉੱਥੇ ਹੈਰਾਨ ਪਰੇਸ਼ਾਨ ਹੋ ਗਈ ਕਿ ਹਾਏ, ਇਹ ਕੀ ਹੁੰਦਾ ਜਾ ਰਿਹਾ? ਪਾਕਿਸਤਾਨ ਤਾਂ ਵਧਦਾ ਹੀ ਜਾ ਰਿਹਾ ਹੈ, ਅੱਗੇ ਵਧਦਾ ਹੀ ਜਾ ਰਿਹਾ ਹੈ। ਅੱਛਾ ਜੀ, ਕਰਤਾ ਸ਼ੁਰੂ ਫਿਰ। ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ਮਾਇਲਾ ਨਿਆਜ਼। ਮੈਂ ਕਿਹਾ ਜਨਾਬ, ਅੱਜ ਦਾ ਵਲੌਗ ਸ਼ੁਰੂ ਕਰਨ ਤੋਂ ਪਹਿਲੇ ਜ਼ਰਾ ਬੰਡਾਨਾ ਪਾ ਲਈਏ, ਕਿਉਂਕਿ ਜਵਾਬ ਵੀ ਮੈਂ ਦੇਣੇ ਨੇ ਜ਼ਰਾ ਕਰਾਰੇ ਤੇ ਮਜ਼ੇਦਾਰ ਜੇ। ਤੇ ਇਹ ਬੰਡਾਨਾ ਜਨਾਬ ਪਾ ਕੇ ਤੇ ਫਿਰ ਦਿੰਨੇ ਆਂ ਆਪਾਂ, ਫਿਰ ਕਰਦੇ ਆਂ ਵਲੌਗ ਸ਼ੁਰੂ। ਕੈਸਾ ਲੱਗ ਰਿਹਾ ਫਿਰ ਰਸ਼ੀਅਨ ਬੰਡਾਨਾ, ਹੈਂ? ਉਮੀਦ ਕਰਦੇ ਹਾਂ ਠੀਕ ਲੱਗਦਾ ਹੋਏਗਾ। ਕਮੈਂਟਾਂ 'ਚ ਦੱਸਿਓ ਮੈਨੂੰ। ਅੱਜ ਦਾ ਵਲੌਗ ਸ਼ੁਰੂ ਕਰੀਏ ਫਿਰ, ਆ ਜਾਓ।
ਪਾਕਿਸਤਾਨ ਦੀ ਡਿਪਲੋਮੇਸੀ ਦੀ ਉਸ ਲਹਿਰ ਦੀ ਜਿਨ੍ਹੇ ਨਾ ਸਿਰਫ ਖਿੱਤੇ ਨੂੰ ਬਲਕਿ ਦੁਨੀਆ ਦੇ ਵੱਡੇ ਵੱਡੇ ਤਾਕਤਵਰ ਮੁਲਕਾਂ ਨੂੰ ਵੀ ਚੌਂਕਾ ਕੇ ਰੱਖ ਦਿੱਤਾ ਹੈ। ਗੱਲ ਸਿਰਫ ਅਕਵਾਮੇ ਮੁਤਹਿਦਾ ਦੇ ਵਿੱਚ ਤਕਰੀਰ ਕਰਨ ਤੱਕ ਮਹਦੂਦ ਨਹੀਂ ਹੈਗੀ, ਬਲਕਿ ਇਹ ਪੂਰਾ ਇੱਕ ਨਇਆ ਬਿਆਨੀਆ ਹੈ ਜੋ ਪਾਕਿਸਤਾਨ ਨੇ ਦੁਨੀਆ ਦੇ ਸਾਹਮਣੇ ਰੱਖ ਦਿੱਤਾ। ਪਹਿਲੇ ਚੀਨ ਗਏ, ਉੱਥੋਂ ਫਿਰ ਚਾਰ ਵੱਡੀਆਂ ਜੇਹੜੀਆਂ ਏਸ਼ੀਆਈ ਤਾਕਤਾਂ ਨੇ ਇੱਕ ਮੇਜ਼ ਤੇ ਸੀ ਔਰ ਪਾਕਿਸਤਾਨ ਨੇ ਉੱਥੇ ਉਹ ਗੱਲਾਂ ਕੀਤੀਆਂ ਜੇਹੜੀਆਂ ਸਿਰਫ ਬਰਸਾਂ ਤੋਂ ਸੁਣਨਾ ਚਾਹੁੰਦੇ ਸੀ। ਉੱਥੇ ਜਾ ਕੇ ਉਹ ਗੱਲਾਂ ਕੀਤੀਆਂ ਗਈਆਂ ਜੋ ਬਰਸਾਂ ਤੋਂ, ਵਾਹਵਾ ਵਰ੍ਹਿਆਂ ਤੋਂ ਦੁਨੀਆ ਸੁਣਨਾ ਚਾਹੁੰਦੀ ਸੀ। ਸੀ ਪੈਕ ਦੇ ਮੁਆਹਿਦੇ, ਨਵੀਂ ਸਰਮਾਇਆਕਾਰੀ, ਟੈਕਨੋਲੋਜੀ ਟ੍ਰਾਂਸਫਰ ਤੇ ਖਿੱਤੇ ਦੇ ਵਿੱਚ ਅਮਨ ਤੇ ਤਰੱਕੀ ਦਾ ਵਾਜ਼ਿਹ ਤੌਰ ਤੇ ਰੋਡ ਮੈਪ। ਇਹ ਸਾਰਾ ਕੁਝ ਸਿਰਫ ਵਾਅਦਿਆਂ ਤੱਕ ਮਹਦੂਦ ਨਹੀਂ ਹੈ, ਬਲਕਿ ਪ੍ਰੈਕਟੀਕਲ ਇਕਦਾਮਾਤ ਦੀ ਮੁਕੰਮਲ ਤੌਰ ਤੇ ਸ਼ਕਲ ਇਖਤਿਆਰ ਕਰ ਚੁੱਕਿਆ। ਇਹ ਉਹ ਲਮਹਾ ਸੀ ਜਦੋਂ ਪਾਕਿਸਤਾਨ ਨੇ ਦੁਨੀਆ ਨੂੰ ਵਿਖਾ ਦਿੱਤਾ ਕਿ ਇਹ ਸਿਰਫ ਮਦਦ ਲੈਣ ਵਾਲੇ ਨਹੀਂ ਹੈ, ਬਲਕਿ ਖਿੱਤੇ ਦੀ ਮੁਆਸ਼ੀ ਕਿਆਦਤ ਨੂੰ ਸੰਭਾਲਣ ਵਾਲੇ ਵੀ ਨੇ। ਫਿਰ ਜਨਾਬ ਉਸ ਤੋਂ ਬਾਅਦ ਗਏ ਸਾਊਦੀ ਅਰਬ। ਉੱਥੇ ਜਾ ਕੇ ਪਾਕਿਸਤਾਨ ਨੇ ਇੱਕ ਵਾਰੀ ਫਿਰ ਦੁਨੀਆ ਨੂੰ ਇਹ ਚੀਜ਼ ਯਾਦ ਦਿਲਾਈ ਕਿ ਹਰਮੈਨ ਸ਼ਰੀਫ ਦੀ ਹਿਫਾਜ਼ਤ ਸਿਰਫ ਔਰ ਸਿਰਫ ਇੱਕ ਮਜ਼ਹਬੀ ਜ਼ਿੰਮੇਦਾਰੀ ਨਹੀਂ ਹੈਗੀ, ਬਲਕਿ ਪਾਕਿਸਤਾਨ ਦੀ ਖਾਰਜਾ ਪਾਲਿਸੀ ਦਾ ਇੱਕ ਬੁਨਿਆਦੀ ਹਿੱਸਾ ਹੈ। ਪਾਕਿਸਤਾਨ ਤੇ ਸਾਊਦੀ ਅਰਬ ਦੇ ਦਰਮਿਆਨ ਹੋਣ ਵਾਲੀ ਦਿਫਾਈ ਤੇ ਮੁਆਸ਼ੀ ਡੀਲਜ਼ ਨੇ ਅਰਬ ਦੁਨੀਆ ਨੂੰ ਵਾਜ਼ਿਹ ਤੌਰ ਤੇ ਇੱਕ ਪੈਗਾਮ ਦਿੱਤਾ ਹੈ ਕਿ ਪਾਕਿਸਤਾਨ ਹੀ ਉਹ ਵਾਹਿਦ ਮੁਲਕ ਹੈ ਜੋ ਉਮਤ ਮੁਸਲਮਾ ਦੇ ਮਫਾਦਾਤ ਨੇ ਜਿਹੜੇ, ਉਹਨਾਂ ਦੀ ਹਿਫਾਜ਼ਤ ਕਰ ਸਕਦਾ ਹੈ। ਲੇਕਿਨ ਖੈਰ, ਅੱਗੇ ਵਧੋ ਹੁਣ, ਅੱਗੇ ਅੱਗੇ ਚੱਲਦੇ ਹਾਂ, ਅੱਗੇ ਬੜੀਆਂ ਮਜ਼ੇਦਾਰ ਗੱਲਾਂ ਆ ਰਹੀਆਂ ਨੇ। ਲੇਕਿਨ ਅਸਲ ਫਿਲਮ ਤੇ ਅਮਰੀਕਾ ਵਿੱਚ ਚੱਲੀ। ਉੱਥੇ ਜਦੋਂ ਪਾਕਿਸਤਾਨ ਦੀ ਕਿਆਦਤ ਅਮਰੀਕੀ ਸਦਰ ਤੇ ਦੀਗਰ ਆਲਮੀ ਰਹਿਨੁਮਾਵਾਂ ਦੇ ਨਾਲ ਨਾਲ ਬੈਠੀ, ਪੂਰੀ ਦੁਨੀਆ ਨੇ ਪਹਿਲੀ ਵਾਰੀ ਦੇਖੀ। ਖੈਰ, ਪੂਰੀ ਦੁਨੀਆ ਉੱਥੇ ਹੈਰਾਨ ਪਰੇਸ਼ਾਨ ਹੋ ਗਈ ਕਿ ਹਾਏ, ਇਹ ਕੀ ਹੁੰਦਾ ਜਾ ਰਿਹਾ? ਪਾਕਿਸਤਾਨ ਤਾਂ ਵਧਦਾ ਹੀ ਜਾ ਰਿਹਾ, ਅੱਗੇ ਵਧਦਾ ਹੀ ਜਾ ਰਿਹਾ। ਪਹਿਲੀ ਵਾਰੀ ਦੇਖਿਆ ਗਿਆ ਕਿ ਪਾਕਿਸਤਾਨ ਸਿਰਫ ਖਾਮੋਸ਼ ਸੁਣਨ ਵਾਲਾ ਨਹੀਂ ਹੈਗਾ, ਬਲਕਿ ਇੱਕ ਪੁਰਇਤਮਾਦ ਮੁਕੱਰਰ ਵੀ ਬਣ ਚੁੱਕਿਆ ਹੈ। ਪਾਕਿਸਤਾਨ ਨੇ ਉਹ ਗੱਲ ਕੀਤੀ ਜੋ ਪੂਰੀ ਮੁਸਲਿਮ ਦੁਨੀਆ ਕਹਿਣਾ ਚਾਹੁੰਦੀ ਹੈ। ਉਰਦਨ, ਕਤਰ, ਇੰਡੋਨੇਸ਼ੀਆ ਦੇ ਹੁਕਮਰਾਨ ਨਾਲ ਨਾਲ ਬੈਠੇ ਸੀ ਔਰ ਇਹ ਮੰਜ਼ਰ ਐਸਾ ਮੰਜ਼ਰ ਲੱਗ ਰਿਹਾ ਸੀ ਜਿਵੇਂ ਮੁਸਲਿਮ ਦੁਨੀਆ ਦੀ ਇੱਕ ਨਵੀਂ ਕਿਆਦਤ ਸਾਹਮਣੇ ਆ ਗਈ ਹੋਵੇ ਤੇ ਜਿਹਦਾ ਮਰਕਜ਼ ਸਿਰਫ ਪਾਕਿਸਤਾਨ ਹੈ। ਜਨਾਬ, ਇਹ ਉਹ ਲਮਹਾ ਸੀ ਜਦੋਂ ਭਾਰਤ ਵਾਸਤੇ, ਸਮਝ ਲਓ ਕਿ ਭਾਰਤ ਨੂੰ ਤਾਂ ਅੱਜਕੱਲ੍ਹ ਪਾਕਿਸਤਾਨ ਦੇ ਬਾਰੇ ਚ ਬੜੇ ਡਰਾਉਣੇ ਡਰਾਉਣੇ ਖਾਬ ਆਉਂਦੇ ਆ, ਇਹ ਵੀ ਇੱਕ ਡਰਾਉਣਾ ਖਾਬ ਸੀ। ਭਾਰਤ ਬਰਸਾਂ ਤੋਂ, ਬੜਿਆਂ ਵਰ੍ਹਿਆਂ ਤੋਂ ਖਾਬ ਵੇਖਦਾ ਪਿਆ ਕਿ ਉਹ ਖਿੱਤੇ ਦੀ ਕਿਆਦਤ ਕਰੇ, ਲੇਕਿਨ ਭਾਰਤ ਖਿੱਤੇ ਦੇ ਵਿੱਚ ਇਕੱਲਾ ਖੜਾ ਹੈ ਔਰ ਪੂਰੀ ਮੁਸਲਿਮ ਦੁਨੀਆ ਪਾਕਿਸਤਾਨ ਦੇ ਨਾਲ ਖੜੀ ਹੈ। ਭਾਰਤ ਨੇ ਅਰਬੋਂ ਡਾਲਰ ਖਰਚ ਕਰਕੇ ਜਹਾਜ਼ ਖਰੀਦੇ। ਪਾਕਿਸਤਾਨ ਨੇ ਆਪਦੀ ਸਲਾਹੀਅਤ ਨਾਲ ਦੁਨੀਆ ਨੂੰ ਵਿਖਾ ਦਿੱਤਾ ਕਿ ਅਸੀਂ ਦਫਾ ਕਰਨ ਦੇ ਮਾਮਲੇ 'ਚ ਕਿਸੇ ਤੋਂ ਪਿੱਛੇ ਨਹੀਂ ਹੈਗੇ। ਕਿਹੜਾ ਕਿਹੜਾ ਵਾਕਿਆ ਯਾਦ ਕਰਾਈਏ? ਆਪਰੇਸ਼ਨ ਸਿੰਦੂਰ ਯਾਦ ਕਰਾਵਾਂ ਕਿ ਅਭਿਨੰਦਨ ਯਾਦ ਕਰਾਵਾਂ?
کی یاد کرائیے؟ اسیں تہاڈے پائلٹ پھڑے، اوہ دن تسیں بھل نہیں سکدے، جیہڑیاں چاہواں پی کے گئے۔ اس توں بعد آ گیا جناب آپریشن سندور، ہیں۔ فیر ایدھروں میں لانچ کیتا سی آپریشن سہاگ رات۔ لو جی، کڈھ کڑاکے دتے۔ فیر ایہی اعتماد جیہڑا نا پاکستانی قوم دا، ایہہ جیہڑا اکٹھ ہے نا، ایہہ اسیں پوری دنیا دے وچ کسے وی طرح، کسے وی طاقت توں جیہڑا نا اوہ کدی جھک نہیں سکدے، نہ ڈر سکدے آں، تے نہ ہی اسیں ڈرن والی قوم ہیگے آں۔ اج جیہڑا ہے نا اوہ ایہی اعتماد ساڈی سیاسی قیادت دے چہرے دے اتے وی نظر آندا ہے۔ امریکہ دے وچ جو باڈی لینگویج سی، جو لہجہ سی، اوہ اس گل دا واضح ثبوت ہے کہ پاکستان ہن جھکن والا نہیں ہیگا، سر چکن والا، بلکہ اسیں اپنی شرائط دے اتے گل کرن آئے آں۔ تے بھارت ਦੇ ਮੀਡੀਆ ਦੇ ਵਿੱਚ اگ لگی پئی ہے، صفِ ماتم وچھی ہوئی ہے۔ اوہناں نوں سمجھ نہیں آندا پیا کہ پاکستان کس طرح اک واری فیر دنیا دی توجہ دا مرکز بندا جا رہیا ہے۔ کداں؟ ایہہ کیسے ہوئی گوا؟ یہ کیسے ہوئی گوا؟ جناب، پاکستان دنیا نوں ایہہ پیغام دیندا پیا ہے کہ اسیں نہ صرف اپنی حفاظت واسطے بلکہ خطے وچ امن تے ترقی واسطے وی نال ہی کھڑے ہاں۔ اور ایہی وجہ ہے کہ اج عالمی سرمایہ کاری دوبارہ پاکستان دی طرف آ رہے نیں۔ سعودی عرب دے نال نال اربوں ڈالرز جیہڑے نیں، انویسٹمنٹ ڈیل ہو چکی ہے۔ چین دے نال ਸੀ ਪੈਕ دوبارہ تیز ہو رہیا ہے۔ اور ایہہ سارا کجھ ایسے وقت چ ہوندا پیا ہے جس ٹائم ਦੁਨੀਆ معاشی بحران ਦੇ وچ ڈبی پئی ہے۔ ਮੇਰੇ ਮਿਹਰਬਾਨ قدردان، ایہہ سب محض اک کوئی سفارتی کامیابیاں نہیں ہیگیاں، بلکہ پاਕਿਸਤਾਨ ਵਾਸਤੇ اک نواں دور شروع ہونا ہے۔ ایہہ اوہدیاں علامات نیں۔ اوہ وقت واپس آندا پیا جدوں پاکستان نوں ترقی دی مثال سمجھیا جاندا سی۔ اور آن والے وقت دے وچ پاکستان صرف اپنی معیشت نہ صرف ٹھیک کرے گا، بلکہ دوست ملکاں نوں قرضے وی دیوے گا، امداد وی دیوے گا، اور پاکستان اک واری فیر خطے دا لیڈر بن کے آوے گا۔ اور جیہڑے لوک ਸੜਦੇ پئے آ، جنہاں دے ਸੜਨ ਦੀਆਂ ਬੂਆਂ ਆ ਰਹੀਆਂ نیں مینوں ایتھے تک، چاہے اوہ بھارت ہووے یا فیر کوئی ہور ہووے، للو پنجو ایرا غیرا نتھو خیرا، سانوں کوئی لینا دینا نہیں۔ اوہناں واسطے پیغام ہے کہ پاکستان ہن کسے دباؤ چ نہیں آئے گا۔ ایہہ تاں صرف شروعات کیتی گئی ہے۔ ਗੇਮ تاں ہجے ਸ਼ੁਰੂ ہوئی ہے، ਅਸਲ ਕਹਾਣੀ تاں ہن ਸ਼ੁਰੂ ہوئی ہے۔ آخر چ خیر میں اینا ہی کہواں گی کہ پاکستان واسطے ایہہ بڑا ہی فیصلہ کن مرحلہ ہے تے ایہدے وچ متحد ہو کے اس اعتماد نوں آپاں نوں قائم رکھنا ہوئے گا، کیونکہ جدوں قوم اک ہو جاوے، جدوں فوج تے عوام اک پیج تے ہون، تاں کوئی طاقت پاکستان نوں روک نہیں سکدی۔ اور یاد رکھو، ایہہ پاکستان ہے، ایہہ اوہی قوم ہے جیہڑی ٹٹن توں بعد وی زندہ رہندی ہے۔ ایہہ اوہ قوم ہے جیہڑی ہمیشہ اپنے حقوق واسطے کھڑی ہوندی ہے۔ لہٰذا ایہہ ولاگ تھوڑا جیہا میں کہیا مزید لمبا ہوندا ਜਾ رہیا ہے، ਤੇ تسیں کمنٹاں 'ਚ ایہہ وی دسنا ہے اس اچھیاں اچھیاں خبراں ਦੇ ਨਾਲ ਸ਼ਮਾਇਲਾ ਨਿਆਜ਼ نوں ایہہ بنڈانا کس طرح دا لگیا۔ ਤੇ ਮੈਨੂੰ دیو ایتھوں اجازت، تہاڈا ਮੁਲਾਕਾਤ ہوئے گی اگلے ولاگ دے وچ، اودوں لئی ਅੱਲਾਹ ਨਿਗਹਿਬਾਨ۔
ایتھے جی ایہہ پاکستان دی بہت فیمس ہوسٹ نیں، رپورٹر نیں، اوہناں نے بہت اہم قسم دی ودھیا ਗੱਲਾਂ ਕੀਤੀਆਂ نیں۔ پاکستان دے رول دے بارے چ ایہناں نے گل کیتی۔ ایتھے جی khalsaraj دے بارے گل ਕੀਤੀ کہ لائک ایتھے پاکستان نے کس طرح ਦੁਨੀਆ ਦੇ ਵਿੱਚ جیہڑا اپنا اک پرسیپشن ہے اوہنوں رکھیا، اپنا جیہڑا اک بیانیہ ہے اوہنوں رکھیا تے نال کس طرح ਸਿੱਖਾਂ ਦੇ ਨਾਲ جیہڑی سپورٹ ہے اوہ شو کیتی، khalsaraj ਦੇ ਨਾਲ ਸਪੋਰਟ شو کیتی تے ਹਮੇਸ਼ਾ جیہڑی اک سپورٹ ہے اوہ شو کرائی گئی ہے۔ کسے وی لیول تے پاکستان ہوئے، ਹਰ ਥਾਂ ਤੇ جیہڑا ਸਿੱਖਾਂ ਦੇ ਨਾਲ جیہڑا ਪਿਆਰ، جیہڑا ਸਮਾਨ ਹੈ اوہ شو کرایا جاندا ہے۔ تے ایتھے نو ڈاؤٹ پاکستان فل سپورٹ کردا ہے khalsaraj نوں، khalistan نوں۔ تے تسیں کی کہو گے اس ولاگ دے بارے چ؟ تہاڈا جو وی کہنا ہے لازمی دسو کمنٹ سیکشن چ۔ ویڈیو نوں لائک، شیئر لازمی کرو۔ اپنا خیال رکھو، اپنے چینل دا وی۔